ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਜੇਸ਼ ਕੁਮਾਰ। ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ, PBC Punjab Facebook, Instagram ਤੇ PBC PUNJABI YouTube ਤੇ, ਤੁਹਾਡਾ ਅਖਬਾਰ YouTube, Facebook, Instagram। ਸਾਡੀ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਆਈਕਨ ਦਾ ਬਟਨ ਹੈ ਜਿਹੜਾ ਜ਼ਰੂਰ ਦਬਾਓ। ਤੁਹਾਡਾ ਇੱਕ ਇੱਕ ਜੋ ਦੱਬਿਆ ਹੋਇਆ ਬਟਨ ਹੈ ਸਾਡੇ ਵੱਲ 100 ਕਦਮ ਦੀ ਦੂਰੀ ਤੈਅ ਕਰੇਗਾ। ਅਸੀਂ ਤੁਹਾਡੇ ਹਮੇਸ਼ਾ ਸ਼ੁਕਰਗੁਜ਼ਾਰ ਰਹਾਂਗੇ। ਤਾਂ ਦੋਸਤੋ, ਅੱਜ ਜੋ ਨਵੀਂ ਖਬਰ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋ ਰਹੇ ਹਾਂ, ਇਹ ਖਬਰ ਹੈ ਜਿਹੜੀ ਸੱਚ ਕਹੂੰ ਅਖਬਾਰ ਦੇ ਵਿੱਚ ਸੀਨੀਅਰ ਪੱਤਰਕਾਰ ਨੇ ਅਸ਼ਵਨੀ ਚਾਵਲਾ ਜੀ, ਉਹਨਾਂ ਦੇ ਵੱਲੋਂ ਲਗਾਈ ਗਈ ਖਬਰ ਹੈ, ਜੋ ਕਿ ਕਾਫੀ ਗੰਭੀਰ ਮੁੱਦਾ ਹੈਗਾ ਹੈ। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ ਕਿ ਪਿਛਲੇ ਵਾਰ ਝੋਨੇ ਸੀਜ਼ਨ ਦੇ ਵਿੱਚ ਕਿਸਾਨਾਂ ਨੂੰ ਵੱਡੇ ਪੱਧਰ ਤੇ ਆਪਦੀ ਝੋਨੇ ਦੀ ਫਸਲ ਹੈ ਜਿਹੜੀ ਵੇਚਣ ਦੇ ਲਈ ਖੱਜਲ ਖੁਆਰ ਹੋਣਾ ਪਿਆ ਸੀ ਅਤੇ ਕਈ ਕਿਸਾਨਾਂ ਦਾ ਦੋਸ਼ ਸੀਗਾ ਕਿ ਉਹਨਾਂ ਤੋਂ ਜੋ ਐਕਸਟਰਾ ਜੀਰੀ ਹੈ ਜਿਹੜੀ ਉਹ ਲਈ ਗਈ ਹੈ ਤੇ ਉਹਨਾਂ ਨੂੰ ਰੇਟ ਪੂਰਾ ਨਹੀਂ ਮਿਲਿਆ ਹੈਗਾ। ਇਸ ਦੇ ਦੋਸ਼ ਜਿਹੜੇ ਵੱਡੇ ਪੱਧਰ ਤੇ ਹੈ ਜਿਹੜੇ ਪੂਰੇ ਪੰਜਾਬ ਦੇ ਵਿੱਚ ਲੱਗੇ ਸਨ, ਉਸੇ ਨਾਲ ਸੰਬੰਧਿਤ ਅੱਜ ਦੀ ਖਬਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਝੋਨੇ ਦੀ ਫਸਲ ਦੇ ਲਈ ਇੱਕ ਮੰਤਰੀਆਂ ਦਾ ਸਮੂਹ ਹੈ ਜਿਹੜਾ ਉਹ ਬਣਾਇਆ ਗਿਆ ਸੀ ਤਾਂ ਕਿ ਜੀਰੀ ਦੀ ਜੋ ਖਰੀਦ ਹੈਗੀ ਹੈ ਜਾਂ ਜੀਰੀ ਦਾ ਫਸਲ ਹੈਗੀ ਹੈ, ਇਹਦੇ ਬਦਲਵੇਂ ਪ੍ਰਬੰਧ ਹੈ ਜਿਹੜੇ ਕੀਤੇ ਜਾ ਸਕਣ। ਪਰ ਜੋ ਹੁਣ ਝੋਨੇ ਦੀ ਫਸਲ ਹੈ ਉਸ ਦਾ, ਜਿਹੜੀ ਅੱਗੇ ਆਉਣ ਵਾਲੀ ਝੋਨੇ ਦੀ ਫਸਲ ਹੈ ਉਸ ਦਾ ਰੱਬ ਹੀ ਰਾਖਾ ਹੈ, ਕਿਉਂਕਿ ਮੰਤਰੀਆਂ ਦੇ ਸਮੂਹ ਵੱਲੋਂ ਹੱਥ ਹੈ ਜਿਹੜੇ ਖੜ੍ਹੇ ਕਰ ਦਿੱਤੇ ਗਏ ਆ। ਸੀਨੀਅਰ ਪੱਤਰਕਾਰ ਨੇ ਅਸ਼ਵਨੀ ਚਾਵਲਾ ਜੀ, ਉਹਨਾਂ ਦੀ ਰਿਪੋਰਟ ਹੈ ਜਿਹੜੀ, ਉਹਨਾਂ ਦੇ ਵਿੱਚ ਕਹਿਣਾ ਹੈਗਾ ਕਿ ਆਗਾਮੀ ਆਉਣ ਵਾਲੀ ਝੋਨੇ ਦੀ ਫਸਲ ਦੇ ਲਈ ਹੁਣ ਰੱਬ ਰਾਖਾ ਹੋਵੇਗਾ, ਕਿਉਂਕਿ ਪੰਜਾਬ ਦੇ ਵਿੱਚ ਫਸਲਾਂ ਸੰਬੰਧੀ ਤਿਆਰ ਕੀਤੇ ਗਏ ਮੰਤਰੀ ਮੰਡਲ ਸਮੂਹ ਨੇ ਹੁਣ ਹੱਥ ਖੜ੍ਹੇ ਕਰ ਦਿੱਤੇ ਹਨ, ਕਿਉਂਕਿ ਸਮਾਂ ਰਹਿੰਦੇ ਹੋਏ ਪੰਜਾਬ ਸਰਕਾਰ ਭਰੇ ਹੋਏ ਗੋਦਾਮਾਂ ਦੇ ਲਈ ਕੋਈ ਵੀ ਬਦਲਵੇਂ ਪ੍ਰਬੰਧ ਨਹੀਂ ਕਰ ਸਕੀ, ਜਿਸ ਕਾਰਨ ਹੀ ਪੰਜਾਬ ਦੇ ਵਿੱਚ ਇਸ ਵਾਰ ਝੋਨੇ ਦੇ ਸੀਜ਼ਨ ਦੌਰਾਨ ਫਸਲ ਦੀ ਲਿਫਟਿੰਗ ਤੋਂ ਲੈ ਕੇ ਗੋਦਾਮਾਂ ਦੇ ਵਿੱਚ ਰੱਖਣ ਦੇ ਲਈ ਥਾਂ ਹੈ ਜਿਹੜੀ ਨਹੀਂ ਹੋਵੇਗੀ। ਆਗਾਮੀ ਸੀਜ਼ਨ ਦੇ ਦੌਰਾਨ ਜਿੱਥੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਪੈ ਸਕਦਾ ਹੈ, ਤਾਂ ਉੱਥੇ ਹੀ ਪੰਜਾਬ ਸਰਕਾਰ ਦੇ ਲਈ ਸਥਿਤੀ ਨੂੰ ਸੰਭਾਲਣਾ ਵੀ ਅਗਨੀ ਪ੍ਰੀਖਿਆ ਹੋ ਸਕਦਾ ਹੈ। ਜਾਣਕਾਰੀ ਦੇ ਅਨੁਸਾਰ ਪੰਜਾਬ ਦੇ ਗੋਦਾਮਾਂ ਦੇ ਵਿੱਚ ਇਸ ਸਮੇਂ 1 ਲੱਖ ਤੋਂ ਜ਼ਿਆਦਾ ਮੀਟ੍ਰਿਕ ਟਨ ਫਸਲ ਪਈ ਹੋਈ ਹੈ ਤੇ ਪੰਜਾਬ ਦੇ ਵਿੱਚ ਮੌਜੂਦ ਜ਼ਿਆਦਾਤਰ ਗੋਦਾਮ ਹੈ ਜਿਹੜੇ ਉਹ ਪੂਰੀ ਤਰ੍ਹਾਂ ਨੱਕੋ ਨੱਕ ਭਰੇ ਹੋਏ ਹਨ। ਇਸ ਲਈ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਵਾਰ-ਵਾਰ ਅਪੀਲ ਕੀਤੀ ਜਾਂਦੀ ਸੀਗੀ ਕਿ ਪੰਜਾਬ ਦੇ ਵਿੱਚੋਂ ਢੋਆ ਢੁਆਈ ਹੈ ਜਿਹੜੀ ਜ਼ਿਆਦਾ ਕੀਤੀ ਜਾਵੇ, ਕੇਂਦਰ ਸਰਕਾਰ ਪੰਜਾਬ ਦੇ ਵਿੱਚ ਪਈ ਹੋਈ ਫਸਲ ਨੂੰ ਸ਼ਿਫਟ ਕਰੇ। ਇਸ ਲਈ ਪੰਜਾਬ ਸਰਕਾਰ ਦੇ ਵੱਲੋਂ ਸਪੈਸ਼ਲ ਰੇਲ ਗੱਡੀਆਂ ਚਲਾਉਣ ਦੀ ਮੰਗ ਕੀਤੀ ਗਈ ਸੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਹੈ ਜਿਹੜੇ ਉਹ ਵੀ ਪਿਛਲੇ ਦਿਨੀਂ ਦਿੱਲੀ ਜਾ ਕੇ ਕੇਂਦਰੀ ਮੰਤਰੀ ਦੇ ਨਾਲ ਮੀਟਿੰਗ ਕਰਕੇ ਆਏ ਸਨ, ਪਰ ਇਸ ਦੇ ਬਾਵਜੂਦ ਪੰਜਾਬ ਦੇ ਵਿੱਚ ਹਾਲਾਤ ਹੈ ਜਿਹੜੇ ਨਹੀਂ ਸੁਧਰ ਰਹੇ ਹੈਗੇ। ਇੱਥੇ ਦੱਸ ਦਈਏ ਦੋਸਤੋ ਕਿ ਪਹਿਲਾਂ ਪੰਜਾਬ ਦੇ ਵਿੱਚੋਂ ਹਰ ਮਹੀਨੇ 4 ਤੋਂ 5 ਮੀਟ੍ਰਿਕ ਟਨ ਫਸਲ ਨੂੰ ਚੁੱਕਿਆ ਜਾ ਰਿਹਾ ਸੀ, ਤਾਂ ਹੁਣ ਮੁੱਖ ਮੰਤਰੀ ਦੀ ਅਪੀਲ ਤੋਂ ਬਾਅਦ ਵੀ ਜੋ ਫਸਲ ਹੈ ਸਿਰਫ 6 ਤੋਂ 7 ਮੀਟ੍ਰਿਕ ਟਨ ਹੀ ਫਸਲ ਜਿਹੜੀ ਚੁੱਕੀ ਜਾ ਰਹੀ ਹੈ, ਜਿਸ ਕਾਰਨ ਪੰਜਾਬ ਦੇ ਗੋਦਾਮਾਂ ਦੇ ਵਿੱਚ ਇਸ ਸਮੇਂ ਫਸਲ ਰੱਖਣ ਦੇ ਲਈ ਜ਼ਿਆਦਾ ਥਾਂ ਨਹੀਂ ਹੈਗੀ ਹੈ।
ਚੰਡੀਗੜ੍ਹ ਵਿਖੇ ਫਸਲ ਅਤੇ ਉਸ ਦੀ ਸਾਂਭ ਸੰਭਾਲ ਦੇ ਲਈ ਬਣੇ ਮੰਤਰੀ ਮੰਡਲ ਸਮੂਹ ਦੇ ਵੱਲੋਂ ਆੜ੍ਹਤੀਆਂ ਨਾਲ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਨੂੰ ਦੱਸਿਆ ਕਿ ਦਿੱਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨੂੰ ਮਿਲਣ ਲਈ ਗਏ ਤਾਂ ਉਹਨਾਂ ਨੂੰ ਛੇਤੀ ਤੋਂ ਛੇਤੀ ਪੰਜਾਬ ਦੇ ਵਿੱਚੋਂ ਅਨਾਜ ਚੁੱਕਣ ਦੀ ਅਪੀਲ ਕੀਤੀ ਗਈ ਸੀ, ਪਰ ਕੇਂਦਰ ਸਰਕਾਰ ਦੇ ਵੱਲੋਂ ਪਹਿਲਾਂ ਵਾਲੀ ਹੀ ਸਪੀਡ ਤੋਂ ਕੁਝ ਜ਼ਿਆਦਾ ਅਨਾਜ ਚੁੱਕਿਆ ਜਾ ਰਿਹਾ ਹੈ, ਪਰ ਇੰਨੀ ਵੀ ਤੇਜ਼ੀ ਨਹੀਂ ਲਿਆਂਦੀ ਜਾ ਰਹੀ ਕਿ ਪੰਜਾਬ ਦੇ ਵਿੱਚ ਪਏ ਸਾਰੇ ਅਨਾਜ ਨੂੰ ਚੱਕਿਆ ਜਾ ਸਕੇ। ਇਹ 'ਚ ਦੋਸਤੋ ਚਾਵਲਾ ਜੀ ਇਹ ਵੀ ਲਿਖਦੇ ਆ ਕਿ ਮੰਤਰੀ ਮੰਡਲ ਦੇ ਸਮੂਹ ਦੇ ਵਿੱਚ ਸ਼ਾਮਲ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਪੰਜਾਬ ਸਰਕਾਰ ਕੋਸ਼ਿਸ਼ਾਂ ਦੇ ਵਿੱਚ ਲੱਗੀ ਹੋਈ ਹੈ, ਪਰ ਮੌਜੂਦਾ ਸਥਿਤੀ ਵੀ ਕੋਈ ਜ਼ਿਆਦਾ ਚੰਗੀ ਨਹੀਂ ਹੈ ਅਤੇ ਕਾਫੀ ਜ਼ਿਆਦਾ ਅਨਾਜ ਪੰਜਾਬ ਦੇ ਗੋਦਾਮਾਂ ਦੇ ਵਿੱਚ ਪਿਆ ਹੋਇਆ ਹੈ। ਉਹਨਾਂ ਤੋਂ ਪੁੱਛਿਆ ਗਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਕੋਈ ਬਦਲਵੇਂ ਪ੍ਰਬੰਧ ਕੀਤੇ ਗਏ ਹਨ, ਤਾਂ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੁਝ ਵੀ ਪੰਜਾਬ ਸਰਕਾਰ ਨਹੀਂ ਕਰ ਸਕੀ ਹੈ, ਇਸ ਲਈ ਕੇਂਦਰ ਸਰਕਾਰ ਦੀ ਢੋਆ ਢੁਆਈ ਤੇ ਸਾਨੂੰ ਨਿਰਭਰ ਹੋਣਾ ਪੈਣਾ ਹੈ। ਜੇਕਰ ਕੇਂਦਰ ਸਰਕਾਰ ਆਪਣੀ ਸਪੀਡ ਦੇ ਵਿੱਚ ਤੇਜ਼ੀ ਨਹੀਂ ਲਿਆਉਂਦੀ ਤਾਂ ਆਉਣ ਵਾਲੇ ਸਮੇਂ ਦੌਰਾਨ ਮੁਸ਼ਕਲਾਂ ਜ਼ਰੂਰ ਆਉਣਗੀਆਂ ਅਤੇ ਸਰਕਾਰ ਇਸ ਵਿੱਚ ਜ਼ਿਆਦਾ ਕੁਝ ਵੀ ਨਹੀਂ ਕਰ ਸਕੇਗੀ। ਤਾਂ ਦੋਸਤੋ, ਜੋ ਅਸ਼ਵਨੀ ਚਾਵਲਾ ਜੀ ਦੀ ਰਿਪੋਰਟ ਹੈ, ਇਸ ਦੇ ਮੁਤਾਬਕ ਪੰਜਾਬ ਦੇ ਮੰਤਰੀ ਹੈ ਜਿਹੜੇ ਉਹ ਹੱਥ ਖੜ੍ਹੇ ਕਰ ਚੁੱਕੇ ਹੈਗੇ ਆ ਤੇ ਜੋ ਆਉਣ ਵਾਲੀ ਪੰਜਾਬ ਦੇ ਵਿੱਚ ਝੋਨੇ ਦੀ ਫਸਲ ਹੈ, ਇਸ ਦੌਰਾਨ ਕਿਸਾਨਾਂ ਨੂੰ ਵੱਡੇ ਪੱਧਰ ਤੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਪਿਛਲੇ ਵਾਰ ਵੀ ਜਦੋਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਆਈ ਸੀ ਤਾਂ ਕਿਸਾਨ ਹੈ ਜਿਹੜੇ ਕਾਫੀ ਪਰੇਸ਼ਾਨ ਹੋਏ ਸੀਗੇ ਲਿਫਟਿੰਗ ਨਾ ਹੋਣ ਕਾਰਨ ਅਤੇ ਕਈ ਜਗ੍ਹਾ ਦੋਸ਼ ਲੱਗੇ ਸੀ ਕਿ ਉਹਨਾਂ ਤੋਂ ਜੋ ਜੀਰੀ ਹੈ ਜੋ ਉਹ ਵੱਧ ਮੰਗੀ ਜਾ ਰਹੀ ਸੀ, ਕਿਸਾਨਾਂ ਦੇ ਦੋਸ਼ ਲਾਏ ਜਾ ਰਹੇ ਸਨ। ਅਤੇ ਇਸ ਵਾਰ ਵੀ ਜੋ ਢੁਕਵੇਂ ਪ੍ਰਬੰਧ ਨਾ ਹੋਣ ਕਾਰਨ ਪੰਜਾਬ ਸਰਕਾਰ ਦੇ ਲਈ ਇਹ ਝੋਨੇ, ਜੋ ਆਉਣ ਵਾਲੀ ਝੋਨੇ ਦੀ ਖਰੀਦ ਹੈ, ਉਹ ਅਗਨੀ ਪ੍ਰੀਖਿਆ ਸਾਬਤ ਹੋਵੇਗੀ। ਤਾਂ ਦੋਸਤੋ, ਇਸ ਤਰ੍ਹਾਂ ਦੀਆਂ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੇ ਰਹਿਣ ਦੇ ਲਈ ਸਾਡੇ ਨਾਲ ਜਰੂਰ ਜੁੜੋ, ਬੈਲ ਆਈਕਨ ਜਰੂਰ ਦੱਬੋ। ਧੰਨਵਾਦ ਜੀ।